ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਸਮਝਦਾਰ ਤੇ ਮੂਰਖ। ਇਹ ਗੱਲ ਦਸੰਬਰ ਮਹੀਨੇ ਦੀ ਹੈ। ਮੈਂ ਸੋਚਿਆ ਚਲੋ ਸਰਦੀ ਦਾ ਮੌਸਮ ਹੈ, ਗਰਮ ਕੱਪੜੇ ਖਰੀਦ ਲਿਆਵਾਂ। ਬਾਜ਼ਾਰ ਗਿਆ, ਕੁਝ ਸਵੈਟਰ ਕੋਟੀਆਂ ਦੇਖੀਆਂ। ਇੱਕ ਪਸੰਦ ਆ ਗਈ। ਪਹਿਨ ਕੇ ਦੇਖੀ, ਬਿਲਕੁਲ ਸਹੀ ਨਾਪ। ਰੰਗ ਵੀ ਮਨਪਸੰਦ ਆ ਗਿਆ, ਕੀਮਤ ਵੀ ਵਾਜਬ। ਗੱਲ ਕੀ, ਕੋਈ ਵੀ ਪੱਖ ਅਜਿਹਾ ਨਹੀਂ ਸੀ ਕਿ ਖਰੀਦ ਨਾ ਕੀਤੀ ਜਾਵੇ। ਪੇਮੈਂਟ ਕਰਨ ਤੋਂ ਪਹਿਲਾਂ ਮੈਂ ਬਾਰੀਕੀ ਨਾਲ ਦੇਖਿਆ ਤਾਂ ਇੱਕ ਥਾਂ ਟੋਕ ਲੱਗੀ ਹੋਈ ਸੀ। ਮੈਂ ਦੁਕਾਨਦਾਰ ਨੂੰ ਕੋਟੀ ਵਿਚਲੇ ਨੁਕਸ ਸੰਬੰਧੀ ਦੱਸਿਆ। ਸਮਝਦਾਰ ਦੁਕਾਨਦਾਰ ਨੇ ਇੱਕ ਮਿੰਟ ਨਹੀਂ ਲਾਇਆ, ਉਸ ਕੋਟੀ ਨੂੰ ਉਸੇ ਪਲ ਰੱਦ ਕੀਤੇ ਮਾਲ ਵਿੱਚ ਸੁੱਟ ਦਿੱਤਾ ਤੇ ਨੌਕਰ ਨੂੰ ਹੋਰ ਨਵਾਂ ਮਾਲ ਦਿਖਾਉਣ ਲਈ ਕਿਹਾ। ਮੈਂ ਉਸ ਦੁਕਾਨਦਾਰ ਦੇ ਵਰਤਾਓ ਨੂੰ ਦੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਇੱਕ ਦੀ ਥਾਂ ਦੋ ਖਰੀਦ ਲਿਆਇਆ। ਇਸ ਤੋਂ ਵੀ ਅੱਗੇ ਮੈਂ ਆਪਣੇ ਸਾਥੀਆਂ ਨੂੰ ਵੀ ਉਸ ਦੁਕਾਨ ਵਿੱਚ ਜਾਣ ਦੀ ਸਲਾਹ ਦਿੱਤੀ। ਖਰੀਦੋ-ਫਰੋਖਤ ਤੋਂ ਫੁਰਸਤ ਮਿਲੀ, ਸਰਦੀ ਦੇ ਮੌਸਮ ਕਾਰਨ ਚਾਹ ਪੀਣ ਨੂੰ ਦਿਲ ਕੀਤਾ। ਇੱਕ ਚਾਹ ਵਾਲੀ ਦੁਕਾਨ ਵਿੱਚ ਚਲਿਆ ਗਿਆ। ਚਾਹ ਦੇ ਕੱਪ ਦਾ ਆਰਡਰ ਦਿੱਤਾ। ਦੁਕਾਨਦਾਰ ਨੇ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖੀ ਕਾੜ੍ਹੇ ਵਰਗੀ ਚਾਹ ਗਲਾਸ ਵਿੱਚ ਪਾ ਕੇ ਅੱਗੇ ਰੱਖ ਦਿੱਤੀ। ਉਸ ਵਿੱਚੋਂ ਵੀ ਧੂੰਆਂ ਨਿਕਲਿਆ ਪਿਆ ਸੀ। ਮੈਂ ਉਸ ਨੂੰ ਕਿਹਾ ਕਿ ਪਹਿਲਾਂ ਮੇਰੀ ਗੱਲ ਸੁਣ, ਚਾਹ ਤਾਜ਼ੀ ਨਹੀਂ, ਦੂਜਾ ਮਿੱਠਾ ਵੱਧ ਹੈ, ਤੀਜਾ ਇਸ ਵਿੱਚੋਂ ਧੂੰਆਂ ਨਿਕਲਿਆ ਪਿਆ, ਮੈਂ ਨਹੀਂ ਪੀਣੀ ਇਹ ਚਾਹ। ਅੜੀਅਲ ਚਾਹ ਵਾਲਾ ਦੁਕਾਨਦਾਰ ਐਸਾ ਮੂਰਖ, ਮੇਰੀ ਗੱਲ ਸੁਣਨ ਦੀ ਬਜਾਏ ਚਾਹ ਦੇ ਫਾਇਦੇ ਗਿਣਾਉਣ ਲੱਗਿਆ। ਮੇਰੀ ਗੱਲ ਹੀ ਨਾ ਸੁਣੇ। ਹੌਸਲਾ ਦੇਖੋ, ਕਹਿਣ ਲੱਗਿਆ, ਚਾਹ ਤਾਂ ਹੁਣ ਪੀਣੀ ਹੀ ਪੈਣੀ ਹੈ, ਜੋ ਗਲਾਸ ਵਿੱਚ ਪੈ ਗਈ। ਬਹੁਤ ਸਮਝਾਇਆ ਪਰ ਕਿੱਥੇ। ਜਦੋਂ ਗੱਲ ਜ਼ਿਆਦਾ ਹੀ ਵੱਧ ਗਈ, ਹੋਰ ਵੀ ਚਾਰ ਭਾਈ ਇਕੱਠੇ ਹੋ ਗਏ। ਕਹਿਣ ਲੱਗਿਆ, ਮੈਂ ਇਸ ਚਾਹ ਵਿੱਚ ਹੋਰ ਵਿੱਚ ਹੀ ਹੋਰ ਦੁੱਧ ਪਾ ਦਿੰਨਾਂ, ਇਸ ਨੂੰ ਹੀ ਉਬਾਲਾ ਦੇ ਦਿੰਨਾਂ ਤੇ ਤੁਹਾਨੂੰ ਪੀਣੀ ਪੈਣੀ ਆ। ਅਸੀਂ ਰਲ ਕੇ ਉਸ ਦੀ ਬਣੀ ਬਣਾਈ ਚਾਹ ਦਾ ਪਤੀਲਾ ਮੂਧਾ ਮਾਰ ਦਿੱਤਾ। ਫਿਰ ਛਿਤਰੌਲ ਹੋਣ ਲੱਗੀ ਤਾਂ ਕਰਨ ਲੱਗਿਆ ਮਿੰਨਤਾਂ। ਕਹਿਣ ਲੱਗਿਆ, ਅੱਜ ਤੋਂ ਬਾਅਦ ਕਦੇ ਕਿਸੇ ਨੂੰ ਬਿਨਾਂ ਪੁੱਛੇ ਚਾਹ ਨਹੀਂ ਬਣਾਉਂਦਾ। ਪਰ ਉਸ ਮੂਰਖ ਨੂੰ ਸਮਝ ਉਦੋਂ ਹੀ ਆਈ ਜਦੋਂ ਪਤੀਲਾ ਮੂਧਾ ਵੱਜ ਗਿਆ, ਪਰ ਉਦੋਂ ਤੱਕ ਤਾਂ ਭਾਣਾ ਵਰਤ ਚੁੱਕਿਆ ਸੀ। ਬਸ ਇਹੋ ਫਰਕ ਹੁੰਦਾ ਹੈ ਸਮਝਦਾਰ ਤੇ ਮੂਰਖ ਵਿੱਚ। ਸਮਝਦਾਰ ਗਲਤੀ ਮੰਨ ਕੇ ਸੁਧਾਰ ਲੈਂਦਾ ਹੈ ਤੇ ਮੂਰਖ ਗਲਤੀ ਨਾ ਮੰਨ ਕੇ ਸੁਧਾਰ ਕਰਵਾ ਲੈਂਦਾ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।